ਕਿ ਜਿਹੜੀ ਕਲੋਨੀ ਆ, ਉਹਤੇ ਚਾਰ ਦੀਵਾਰੀ ਕਰਦੇ ਬਣਾਉਂਦਿਆਂ ਨੂੰ, ਅਸੀਂ ਡਿਮਾਂਡ ਕਰਦਿਆਂ ਨੂੰ ਦਸ ਸਾਲ ਹੋ ਗਏ, ਅਜੇ ਤੱਕ ਚਾਰ ਦੀਵਾਰੀ ਨਹੀਂ ਬਣਾਈ। ਲੋਕ ਪਲਾਟ ਹੋਲਡਰ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰਦੇ ਹੋਏ ਆ। ਲੱਖ ਲੱਖ ਰੁਪਏ ਲੋਕਾਂ ਨੂੰ ਫਾਈਨ ਪੈਂਦੇ ਆ। ਜਦੋਂ ਫਾਈਨ ਪੈਂਦੇ ਆ, ਛੇ ਸੌ ਦੇ ਕਰੀਬ ਪਲਾਟ ਆ, ਜਿਨ੍ਹਾਂ ਦੇ ਵਿੱਚੋਂ ਪੰਜਾਹ ਪਰਸੈਂਟ ਲੋਕਾਂ ਨੇ ਸਰੈਂਡਰ ਕਰਤੇ ਆ। ਪੁੱਡਾ ਦੋਨੇ ਹੱਥਾਂ ਨਾਲ ਪਲਾਟ ਹੋਲਡਰ ਨੂੰ ਲੁੱਟ ਰਿਹਾ।
Ludhiana ਦੇ ਫਿਰੋਜ਼ਪੁਰ ਰੋਡ ਗਲਾਡਾ ਦਫਤਰ ਦੇ ਬਾਹਰ ਪੁੱਡਾ ਕਲੋਨੀ ਜਗਰਾਉਂ ਦੀ ਚਾਰ ਦੀਵਾਰੀ ਬਣਾਉਣ ਨੂੰ ਲੈ ਕੇ ਜਗਰਾਉਂ ਦੇ ਕਲੋਨੀ ਦੇ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ, ਅੱਜ ਅਸੀਂ ਗਲਾਡਾ ਦਫ਼ਤਰ ਦੇ ਵਿੱਚ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤਾ ਹੈ, ਇਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ। ਉਧਰ ਅਧਿਕਾਰੀਆਂ ਨੇ ਵੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ, ਇਹਨਾਂ ਵੱਲੋਂ ਸਾਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ, ਅਸੀਂ ਉੱਚ ਅਧਿਕਾਰੀਆਂ ਤੱਕ ਪਹੁੰਚ ਕਰਾਂਗੇ ਅਤੇ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਸਾਡੀ ਅਸੀਂ ਜਗਰਾਉਂ ਕਲੋਨੀ ਜਿਹੜੀ ਹੈਗੀ ਹੈ ਪੁੱਡਾ ਦੀ, ਜਿਹੜੀ ਸ਼ੂਗਰ ਮਿਲ ਦੀ ਜਗ੍ਹਾ ਤੇ ਬਣੀ ਹੋਈ ਆ, ਉਹਦੀ ਡਿਵੈਲਪਮੈਂਟ ਨਾ ਹੁੰਦੇ ਹੋਏ ਦੇਖ ਕੇ ਅਸੀਂ ਜਗਰਾਵਾਂ ਦੇ ਵਿੱਚ ਪੁੱਡਾ ਵੈਲਫੇਅਰ ਕਮੇਟੀ ਬਣਾਈ ਆ। ਅੱਜ ਪੁੱਡਾ ਵੈਲਫੇਅਰ ਕਮੇਟੀ ਵੱਲੋਂ ਧਰਨਾ ਦਿੱਤਾ ਗਿਆ। ਸਾਡਾ ਮੇਨ ਮੋਟੋ ਸੀ ਕਿ ਜਿਹੜੀ ਕਲੋਨੀ ਆ, ਉਹਤੇ ਚਾਰ ਦੀਵਾਰੀ ਕਰਦੇ ਬਣਾਉਂਦਿਆਂ ਨੂੰ, ਅਸੀਂ ਡਿਮਾਂਡ ਕਰਦਿਆਂ ਨੂੰ ਦਸ ਸਾਲ ਹੋ ਗਏ, ਅਜੇ ਤੱਕ ਚਾਰ ਦੀਵਾਰੀ ਨਹੀਂ ਬਣਾਈ। ਲੋਕ ਪਲਾਟ ਹੋਲਡਰ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰਦੇ ਹੋਏ ਆ, ਕੁੱਟਿਆ ਹੋਇਆ ਮਹਿਸੂਸ ਕਰਦੇ ਹੋਏ ਆ। ਸਰਕਾਰ ਤਿੰਨ ਸਾਲ ਜਿਹੜਾ ਬੰਦਾ ਪੱਚੀ ਪਰਸੈਂਟ ਡਿਵੈਲਪਮੈਂਟ ਨਹੀਂ ਕਰਦਾ ਪਲਾਟ ਦੀ, ਉਸ ਨੂੰ ਫਾਈਨ ਪਾਇਆ ਜਾਂਦਾ ਮਿਨੀਮਮ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਲੱਖ ਰੁਪਏ ਲੋਕਾਂ ਨੂੰ ਫਾਈਨ ਪੈਂਦੇ ਆ। ਜਦੋਂ ਫਾਈਨ ਪੈਂਦੇ ਆ, ਛੇ ਸੌ ਦੇ ਕਰੀਬ ਪਲਾਟ ਆ, ਜਿਨ੍ਹਾਂ ਦੇ ਵਿੱਚੋਂ ਪੰਜਾਹ ਪਰਸੈਂਟ ਲੋਕਾਂ ਨੇ ਸਰੈਂਡਰ ਕਰਤੇ ਆ ਪੁੱਡਾ ਨੂੰ ਪੁੱਡਾ ਨੂੰ ਸਰੈਂਡਰ ਕਰਤੇ ਆ। ਪੁੱਡਾ ਦੋਨੇ ਹੱਥਾਂ ਨਾਲ ਪਲਾਟ ਹੋਲਡਰ ਨੂੰ ਲੁੱਟ ਰਿਹਾ, ਥਾਂ ਥਾਂ ਤੇ ਜੁਰਮਾਨੇ ਪਾ ਰਿਹਾ। ਇਹਨਾਂ ਦੇ ਕਰਿੰਦੇ ਜਿਹੜੇ ਰੱਖੇ ਗਏ ਆ ਉੱਥੇ ਐਜ ਏ ਸਿਕਿਉਰਿਟੀ ਗਾਰਡ, ਉਹ ਲੋਕਾਂ ਨੂੰ ਬਲੈਕਮੇਲ ਕਰਦੇ ਆ। ਜਦੋਂ ਕੋਈ ਪਲਾਟ ਬਣਾਉਣ ਜਾਂਦਾ, ਉਹਨੂੰ ਕਹਿੰਦੇ ਆ ਜੀ ਇਹ ਤਾਂ ਕ੍ਰਿਮੀਨਲ ਲੋਕਾਂ ਦਾ ਅੱਡਾ, ਤੁਸੀਂ ਮਕਾਨ ਨਾ ਬਣਾਓ, ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ। ਸਾਨੂੰ ਅੱਜ ਡਿਮਾਂਡ ਆ ਸਾਡੀ ਚਾਰ ਦੀਵਾਰੀ ਦੀ, ਚਾਰ ਦੀਵਾਰੀ ਹੋਵੇ ਤਾਂ ਸਾਡੀ ਸਿਕਿਉਰਿਟੀ ਹੈਗੀ ਆ। ਅਸੀਂ ਸੀਏ ਸਾਹਿਬ ਨੂੰ
ਚਾਰ ਦੋ ਚਾਰ ਦੀਵਾਰੀ ਹੋਈ ਨਹੀਂ ਹੋਈ ਜੀ ਅਜੇ ਤੱਕ?
ਅਜੇ ਤੱਕ ਚਾਰ ਦੀਵਾਰੀ ਨਹੀਂ ਹੋਈ।
ਕਿੰਨੀ ਚਿਰ ਹੋ ਗਈ ਆ?
ਇਹ ਦਸ ਸਾਲ ਹੋ ਗਏ ਕਲੋਨੀ ਹੋਂਦ 'ਚ ਆਈ ਨੂੰ। ਦਸ ਸਾਲਾਂ ਦੇ ਵਿੱਚ ਤਿੰਨ ਸਰਕਾਰਾਂ ਆਈਆਂ। ਕਾਂਗਰਸ ਸਰਕਾਰ ਆਈ, ਪਹਿਲੇ ਅਕਾਲੀ ਸਰਕਾਰ ਸੀ, ਉਹਨਾਂ ਨੂੰ ਵੀ ਅਸੀਂ ਮਿਲੇ। ਅਸੀਂ ਕਾਂਗਰਸ ਸਰਕਾਰ ਆਈ, ਉਹਨੂੰ ਕੈਪਟਨ ਸਾਹਿਬ ਨੂੰ ਮਿਲੇ, ਉਹਨਾਂ ਨਾਲ ਖਤੋ ਖਿਤਾਬ ਕੀਤਾ, ਉਹਨਾਂ ਨੇ ਚਾਰਾਜੋਰੀ ਕੀਤੀ, ਪਰ ਉਹਨਾਂ ਨੇ ਵੀ ਚਾਰ ਦੀਵਾਰੀ ਨਹੀਂ ਬਣਾਈ। ਅਸੀਂ ਅਗਰ ਸਾਡੀ ਨਾ ਸੁਣਵਾਈ ਹੋਈ ਤਾਂ ਇਹ ਤੋਂ ਬਾਅਦ ਸਾਡਾ ਇਨਡੈਫੀਨੇਟਲੀ ਧਰਨਾ ਹੋਏਗਾ ਔਰ ਉਸ ਧਰਨੇ ਦੇ ਵਿੱਚ ਕਾਫੀ ਵੱਡੀ ਗਿਣਤੀ 'ਚ ਲੋਕ ਪਾਰਟੀਸਪੇਟ ਕਰਨਗੇ।
ਸਰ ਜੀ, ਇਹ ਜਗਰਾਉਂ ਸ਼ੂਗਰ ਮਿਲ ਸਾਈਟ ਕਲੋਨੀ ਆ, ਪਚਾਨਵੇਂ ਏਕੜ ਦੇ ਵਿੱਚ ਬਣੀ ਹੋਈ ਕਲੋਨੀ ਆ ਇਹ।
ਤੇ ਪਰ ਪਿਛਲੇ ਕਾਫੀ ਸਮੇਂ ਤੋਂ ਸਾਡੀ ਬਾਉਂਡਰੀ ਵਾਲ ਦੀ ਡਿਮਾਂਡ ਰਹੀ ਆ ਵੀ ਉਹ ਜੇ ਬਾਉਂਡਰੀ ਵਾਲ ਬਣੇ ਤਾਂ ਸਿਕਿਉਰਿਟੀ ਦੇ ਨਾਲ ਅਸੀਂ ਉੱਥੇ ਵਧੀਆ ਤਰੀਕੇ ਨਾਲ ਰਹਿ ਸਕਦੇ ਹਾਂ। ਮਕਾਨ ਬਣੇ ਹੋਏ ਆ, ਉਸ ਕਰਕੇ ਅਸੀਂ ਰਹਿ ਨਹੀਂ ਸਕਦੇ। ਅੱਜ ਅਸੀਂ ਅ, ਇੱਥੇ ਅਫਸਰ ਸਾਹਿਬਾਨ ਨੂੰ ਮਿਲਣ ਆਏ ਆ।
ਹਾਂਜੀ।
ਮੌਕੇ 'ਤੇ ਜਿਹੜੇ ਹੈਗੇ, ਉਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦੇਵਾਂਗੇ ਤਾਂ ਕਿ ਸਾਡੀ ਬਾਉਂਡਰੀ ਵਾਲ ਬਣੇ ਤਾਂ ਫਿਰ ਅਸੀਂ ਉੱਥੇ ਰਹਿਣ ਦਾ।
ਜੇ ਤੁਹਾਡੀ ਮੰਗ ਸਰ, ਹੱਲ ਨਾ ਹੋਇਆ ਤਾਂ ਫਿਰ ਕੀ ਕਰੋਗੇ?
ਦੇਖੋ ਜੀ, ਇਹਨਾਂ ਨੂੰ ਪਹਿਲਾਂ ਬੇਨਤੀ ਕਰਾਂਗੇ, ਫਿਰ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ ਜਿਸ ਤਰ੍ਹਾਂ ਵੀ ਸਾਡਾ ਬਣਦਾ ਹੈਗਾ। ਉਸ ਤਰੀਕੇ ਨਾਲ ਸਾਰੇ ਬੰਦੇ ਆਏ ਹੋਏ ਆ ਜਿ- ਜਿਨ੍ਹਾਂ ਦੇ ਵੀ ਪਲਾਟ ਹੈਗੇ ਆ ਇੱਥੇ, ਉਸ ਤਰੀਕੇ ਦੇ ਨਾਲ ਅੱਜ ਇਹਨਾਂ ਨੂੰ ਮਿਲਦੇ ਹਾਂ ਅਸੀਂ।
ਜੀ। ਇਹ ਸਾਰੇ ਪਰੇਸ਼ਾਨ ਨੇ ਪਲਾਟ ਪ੍ਰੋਪਰ?
ਸਾਰੇ ਪਰੇਸ਼ਾਨ ਆ ਜੀ, ਇਸ ਕਰਕੇ ਕੋਈ ਰਹਿ ਨਹੀਂ ਰਿਹਾ ਕਿਉਂਕਿ ਬਾਉਂਡਰੀ ਵਾਲ ਨਹੀਂ ਹੈਗੀ।
ਕੋਈ ਸਰਕਾਰ ਦੇ ਅਧਿਕਾਰੀ ਨਾਲ ਗੱਲ ਹੋਈ, ਕੋਈ ਮੰਤਰੀ ਸਮਾਨ ਨਾਲ ਜਾਂ?
ਨਹੀਂ, ਅੱਜ ਉਸੇ ਕਰਕੇ ਹੀ ਪਹਿਲਾਂ ਇੱਕ ਦੋ ਵਾਰੀ ਅ, ਹੋਈ ਆ ਗੱਲ ਤੇ ਅੱਜ ਅਸੀਂ ਮੰਗ ਪੱਤਰ ਦੇ ਕੇ ਜਾਵਾਂਗੇ ਆਪਣਾ।
ਹੈਲੋ।
ਹਾਂ, ਪੁੱਛੋ ਪੁੱਛੋ ਪੁੱਛੋ।
ਹਾਂਜੀ ਸਰ, ਸ਼ੁਭ ਸਰ, ਅੱਜ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਮੰਗ ਪੱਤਰ ਦਿੱਤਾ ਜਿਹੜਾ?
ਜਗਰਾਉਂ ਤੋਂ ਜੀ, ਗੁਰਮੇਲ ਸਿੰਘ ਏਡੀਓ ਜੀ।
ਕੀ ਨਾਮ ਹੈ ਜੀ? ਜੀ, ਇਹ ਸਰ ਆਏ ਸੀ, ਇਹ ਪ੍ਰੋਟੈਸਟ ਕਰ ਰਹੇ ਸੀ ਬਾਹਰ ਤੇ ਇਹਨਾਂ ਨੇ ਮੰਗ ਪੱਤਰ ਦਿੱਤਾ ਸਰ ਇਹਨਾਂ ਦੇ।
ਹਾਂਜੀ, ਉਹ ਲੈ ਲਿਆ ਵੀ ਜਿਹੜੇ ਵੀ ਸਾਡੇ ਹਾਇਰ ਅਫੀਸਰ ਆ, ਉਹਨਾਂ ਨੂੰ ਅਸੀਂ ਪਹੁੰਚਾ ਦਿਆਂਗੇ। ਠੀਕ ਹੈ।
ਸਰ, ਲੱਗਦਾ ਇਹਨਾਂ ਦੀਆਂ ਮੰਗਾਂ ਦਾ ਹੱਲ ਹੋ ਜਾਏਗਾ, ਕਿਉਂਕਿ ਕਾਫੀ ਸਮੇਂ ਤੋਂ ਲੱਗੇ ਹੋਏ ਨੇ।
ਇਹ ਵੀ ਅੱਜ ਹਾਇਰ ਲੈਵਲ 'ਤੇ ਡਿਸਾਈਡ ਹੋਣਾ ਜੀ ਇਹ।
ਜੀ।
ਹਾਂਜੀ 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 ਮੰਗ ਪੱਤਰ ਲੈ ਲਿਆ।
ਮੰਗ ਪੱਤਰ ਲੈ ਲਿਆ ਜੀ?
ਠੀਕ, ਓਕੇ।
ਠੀਕ ਹੈ ਸਰ।
ਓਕੇ ਜੀ, thank.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।